ਯਾਰ ਮਿਹਮਾਨ ਆ ਮਣਾ ਮਿਹਮਾਨ ਹਾਲੀ ਦਿਨੀ ਆਏ ਟਾਈਮ ਬੜਾ ਲੇਟ ਥੀ ਗਏ ਮੈਂ ਕੰਮ ਤੇ ਵਕਤੀ ਛੁੱਟੀ ਕਰ ਆਇਆ ਓ ਸ਼ਬਾਦ ਇਧਰ ਆ ਯਾਰ ਜੀ ਜੀ ਮਿਹਮਾਨ ਕਿਤੇ ਕੋਈ ਪ੍ਰੋਗਰਾਮ ਰੈਡੀ ਕਿਤੇ ਹੀ ਕਹਿ ਨਾ ਮਿਹਮਾਨ ਆ ਜਾਮਲੇ ਰਹੇ ਹਾਂ ਮਿਹਮਾਨ ਆ ਮਣਾ ਅੱਲਾ ਦਾ ਬੰਦਾ ਅਸਾਂ ਵਕਤੀ ਛੁੱਟੀ ਦਾ ਹੀ ਖਾਤਰ ਕਰ ਰਹੇ ਹਾਂ ਚਲੋ ਮੈਂ ਚਾਹ ਬਣੇ ਨਾ ਪਾਣੀ ਭਰੇ ਨਾ ਪਾਣੀ ਛਾਣੀ ਭਰ ਲੈਣਾ ਕਿਤੇ ਚਾਹ ਛਾ ਬਣਾ ਠੀਕ ਹੈ ਇਹ ਦੇਖ ਦੇ ਬਾਰੇ ਹਾਂ ਮੈਂ ਫੋਨ ਕਰਾਂ ਤੁਸੀਂ ਫੋਨ ਕਰੋ ਮੈਂ ਆਉਂਦਾ ਅਸਲਾਮ ਵਾਲੇਕੁਮ ਵਕੀਤਾ ਵੀ ਸਹੀਂ ਆ ਮੇਰੇ ਬੰਦੇ ਸਾਂ ਇੰਤਜ਼ਾਰ ਬਿਠੇ ਓ ਮਾਸ਼ਾਅੱਲਾ ਮੇਰਾ ਜਾਰਾ ਆ ਗੰ ਅਸਲਾਮ ਵਾਲੇਕੁਮ ਮਿਤਰ ਜੀ ਕੀ ਹਾਲ ਹੈ ਅਸਲਾਮ ਵਾਲੇਕੁਮ ਤੂੰ ਸੁਣਾ ਹਾਲ ਠੀਕ ਹੈ ਕੁਛ ਹੈ ਮਾਸ਼ਾਅੱਲਾ ਆ ਜੋ ਆ ਬੋ ਬੋ ਜੀ ਕੋ ਟੈਨਸ਼ਨ ਪਰੇਸ਼ਾਨੀ ਤਾਂ ਨਹੀਂ ਤੇ ਰੂਮ ਤੇ ਆਉਣ ਦੀ ਕੋਈ ਪਰੇਸ਼ਾਨੀ ਚਲੋ ਮਾਸ਼ਾਅੱਲਾ ਓ ਸ਼ਬਾਦ ਜੀ ਜੀ ਆ ਇਹਦੇ ਜਵਾਨਾ ਕੋ ਮੇਲ ਯਾਰ ਓ ਚਾਚਾ ਯਾ ਅਏ ਬਲਾ ਨਾ ਹਾਂ ਮਾਸ਼ਾਅੱਲਾ ਇਹ ਛੋਟਾ ਭਰਾਏ ਹੁਣ ਬੁਲਾਇਆ ਚੋਣ ਨੂੰ ਕੋਲ ਪਾਣੀ ਕਿਤੇ ਕਹਿੰਦਾ ਅੱਲਾ ਦਾ ਬੰਦਾ ਤੂੰ ਕੀ ਕਰ ਰਹਾ ਬੰਦੀ ਪਾਣੀ ਅੱਗੇ ਲਾ ਬੀਆ ਠੀਕ ਹੈ ਵੇ ਖੁਸ਼ ਹੈ ਵੇ ਚੰਗੀ ਠੰਡ ਪੈਂਦੀ ਪਈ ਆ ਜੇ ਤੁਹਾਡੇ ਤੇ ਸਭੀ ਬਹੁਤ ਹੋ ਗਈ ਆ ਚਾਚਾ ਬਣਦਾ ਬਈ ਦਾ ਜੇ ਆਪਣੇ ਦਾ ਬਣਨ ਵਜੇ ਬਲਾ ਅੱਠ ਨਹੀਂ ਅੱਲਾ ਦਾ ਬੰਦਾ ਦੇਖਦੀ ਕਿਤੇ دیر تھی ਕੇ ਵੀ ਭਾਂਜੇ ਲੈਵਲ ਬੰਦਾ ਜਲਦੀ ਕਰਦੇ ਤੂੰ ਬਲਾ ਪਤਾ ਨਹੀਂ ਉਹ ਪਾਕਿਸਤਾਨ ਵਾਲੀ ਆਲਾ ਸੱਜਾ ਸੰਵਾਲੀ ਬੰਦੀ ਵੀ ਦਾ ਯਾਰ ਕਮਾ ਮਾਦਮ ਮਹਿਮਾਨ ਰੋਜ਼ਾਨਾ ਕੇ ਰੋਜ਼ਾਨਾ ਮੈਨੂੰ ਸਮਝ ਇਹ ਜੀ ਕਰੀ ਕਰਦੀ ਜ਼ਰੀ ਸ਼ਾਬਾ ਬਣਾ ਬਲਾ ਇਹ ਆਲਤੀ ਉਹ ਪਾਕਿਸਤਾਨ ਅਲੀਆ ਜੋ ਅੱਜ ਤੱਕ ਰੱਖੀ ਬਦਾ ਮਾਦੇ ਪਹਿਲੇ ਪਾਣੀ ਰੱਖੇ ਨਾ ਅੱਲਾ ਦਾ ਬਣਾ ਪਾਣੀ ਦੇ ਪਿਲਾ ਜਵਾਨੇ ਨੂੰ ਪਾਣੀ ਪੀ ਗਏ ਲੋ ਬਲਾ ਚਾਹ ਆ ਬਿੰਦੀ ਚਲੋ ਚਾਹ ਬਣਦੀ ਪਈ ਹੈ ਵਾਹ ਕੇ ਅਕੀ ਨੂਟੀ ਬਦਈ ਹੈ ਇਤਨੇ ਜੁਲਾਈ ਤੱਕ ਹੋ ਗਈ। ਬਹੁਤ ਚੰਗੇ ਸਾਡੀ ਇਜ਼ਤ ਕੀਤੀ ਤੁਹਾਡੇ ਡੇਰੇ ਤੇ ਆਏ ਹੁਣ। ਉਹ ਨਹੀਂ ਯਾਰ ਉਹ ਬੰਦਾ ਮੁੰਡਾ ਨਾ ਯਾਰ ਤੂੰ ਬਾਜੋ ਬਾਜੋ ਬਾਜੀ ਬਾਜੋ ਹੁਣ ਵੇਖਿਆ ਹੀ। ਬਸ ਯਾਰ ਤੈਨੂੰ ਕੋਈ ਗੱਲ ਦੀ ਤਮੀਜ਼ ਨਹੀਂ। ਜਿੰਨਾ ਵਾਰੀ ਤੈਨੂੰ ਸਮਝਾਇਆ ਜਿੰਨਾ ਵਾਰੀ ਸਮਝਾਇਆ ਤੈਨੂੰ ਕੱਖ ਅਕਲ ਕੋ ਨਹੀਂ। ਕਿਆ ਯਾਰ ਤੇਰਾ ਵੀਜ਼ਾ ਲੈ ਕੇ ਮਤੇ ਆਤ ਤੰਗ ਦੀ ਗਿਆ। ਉਹ ਤੂੰ ਇਥੇ ਕਿਵੇਂ? ਇਹ ਕਿੱਥੇ ਰਹੇ? ਬੈਠੇ ਰਹੇ। ਮੈਂ ਮੈਨਾ ਪਿਆ ਪਾਕਿਸਤਾਨ। ਕਿਤੇ ਮੈਨਾ ਪਈ। ਮੈਂ ਪਾਕਿਸਤਾਨ। ਬਾਜੀ ਬਾਜੀ ਕਿਉਂ? ਮਹਿਮਾਨਾਂ ਦੇ ਸਾਹਮਣੇ ਮੇਰੀ ਬੇਇੱਜ਼ਤੀ ਕਰਨੇ ਖੜਾ ਮੈਂ ਤਾਂ ਕਰਿਆ ਤੇ ਕੀ ਕਰਦਾ ਤੇਰਾ ਬੜਾ ਭਰਾ ਤੇ ਤੂੰ ਸਮਝਾਉਣ ਦੀ ਗੱਲ ਕਰਦਾ ਯਾਰ ਸਮਝਾ ਲੈ ਤੂੰ ਕੱਲੇ ਨੂੰ ਸਮਝਾ ਤੂੰ ਮਹਿਮਾਨਾਂ ਦੇ ਸਾਹਮਣੇ ਕਿਉਂ ਮੈਂ ਸ਼ਾਹ ਨਹੀਂ ਰਹਿੰਦਾ ਪਾਣੀ ਵੀ ਪੀਤੀ ਮੈਂ ਸ਼ਾਹ ਨਹੀਂ ਰਹਿੰਦਾ ਮੈਂ ਹੁਣ ਪਾਕਿਸਤਾਨ ਦਾ ਬੰਦਾ ਬਾਹਰ ਕੋਈ ਆ ਕੇ ਚਾਚਾ ਬੈ ਚਲੋ ਕਾਹ ਦਾ ਕਹਿੰਦਾ ਮੈਂ ਪਾਕਿਸਤਾਨ ਦਾ ਛੋਟ ਤੂੰ ਮੇਰਾ ਛੋਟਾ ਬਲਾ ਮਹਿਮਾਨਾਂ ਦੇ ਸਾਹਮਣੇ ਬੇਇੱਜ਼ਤੀ ਕਰੇ ਸੇ ਬਲਾ ਕਰ ਆ ਜੀ ਚਲੋ